ਕੋਕ ਪਹਿਲੇ ਸਮੇਂ ਦੇ ਵਿੱਚ ਸਿਰਫ ਕੁਝ ਸਬਜੈਕਟ ਹੁੰਦੇ ਸੀ ਜਿਨ੍ਹਾਂ ਦੇ ਬੱਚੇ ਡਿਸਪਲੇ ਕਰਦੇ ਸੀ ਜਿਸ ਤਰ੍ਹਾਂ ਸਾਇੰਸ ਮਾਡਲਸ ਹੋ ਗਏ ਮੈਥ ਮਾਡਲਸ ਹੋ ਗਏ ਇਹ ਫਰਸਟ ਟਾਈਮ ਹੋਇਆ ਹੈ ਕਿ ਵਿਭਾਗ ਦੇ ਵੱਲੋਂ ਹਰ ਸਬਜੈਕਟ ਨੂੰ ਤਰਜੀਹ ਦਿੱਤੀ ਗਈ ਜੋ ਸਾਨੂੰ ਪ੍ਰੋਜੈਕਟ ਬਣਾਉਂਦੀ ਸਾਨੂੰ ਕਿਸੇ ਚੀਜ਼ ਦੀ ਮਦਦ ਕਰਦਾ ਪਿਆ ਸਾਨੂੰ ਕੁਝ ਅੱਗੋਂ ਫਿਊਚਰਲੀ ਸਿਖਾਉਂਦੇ ਪਈ ਆ ਕਿ ਸਾਨੂੰ ਕੀ ਕਰਨਾ ਚਾਹੀਦਾ ਕੀ ਨਹੀਂ ਕਰਨਾ ਚਾਹੀਦਾ ਮੈਂ ਬਹੁਤ ਥੈਂਕਫੁਲ ਆ ਪ੍ਰਿੰਸੀਪਲ ਮੈਮ ਲਈ ਜੋ ਸਾਨੂੰ ਇਹ ਸਭ ਕੁਝ ਸਿਖਾਉਂਦੇ ਨੇ ਨਾਂ ਮਾਤ ਕਰਦੀਆਂ ਪ੍ਰਿੰਸੀਪਲ ਮੈਮ ਦਾ ਜਿਨ੍ਹਾਂ ਨੇ ਸਾਨੂੰ ਸਾਇੰਸ ਐਗਜ਼ੀਬਿਸ਼ਨ ਦਾ ਔਰ ਡਿਪਾਰਟਮੈਂਟ ਦਾ ਕਿ ਸਾਇੰਸ ਐਗਜ਼ੀਬਿਸ਼ਨ ਜਿਹੜੀ ਲਗਵਾ ਕੇ ਬੱਚਾਂ ਚ ਨਵੀਂ ਜਿਹੜੀ ਕ੍ਰੀਏਟੀਵਿਟੀ ਆ ਉਹ ਉਤਪੰਨ ਕੀਤੀ ਹੈ ਉਹ ਮਹਿਕਮੇ ਤੋਂ ਹਦਾਇਤਾਂ ਹੋਈਆਂ ਸੀ ਕਿ ਹਰ ਸਕੂਲ ਦੇ ਵਿੱਚ ਜਿਹੜੇ ਹੈ ਉਹ ਸਬਜੈਕਟ ਫੇਅਰ ਲਗਾਉਣੇ ਆ ਕੋ ਕ ਪਹਿਲੇ ਸਮੇਂ ਦੇ ਵਿੱਚ ਸਿਰਫ ਕੁਝ ਸਬਜੈਕਟ ਹੁੰਦੇ ਸੀ ਜਿਨ੍ਹਾਂ ਦੇ ਬੱਚੇ ਡਿਸਪਲੇ ਕਰਦੇ ਸੀ ਜਿਸ ਤਰ੍ਹਾਂ ਸਾਇੰਸ ਮਾਡਲਸ ਹੋ ਗਏ ਮੈਥ ਮਾਡਲਸ ਹੋ ਗਏ ਇਹ ਫਰਸਟ ਟਾਈਮ ਹੋਇਆ ਹੈ ਕਿ ਵਿਭਾਗ ਵੱਲੋਂ ਹਰ ਸਬਜੈਕਟ ਨੂੰ ਤਰਜੀਹ ਦਿੱਤੀ ਗਈ ਹੈ ਚਾਹੇ ਉਹ ਲੈਂਗੁਏਜ ਹੋਵੇ ਹਿੰਦੀ ਪੰਜਾਬੀ ਇੰਗਲਿਸ਼ ਚਾਹੇ ਉਹ ਵਿਸ਼ਾ ਕੋਈ ਵੀ ਵਿਸ਼ਾ ਹੋਵੇ ਸੋ ਬਹੁਤ ਵਧੀਆ ਉਪਰਾਲਾ ਲੱਗਿਆ ਸਾਨੂੰ ਤਕਰੀਬਨ ਇੱਕ ਵੀਕ ਤੋਂ ਪਹਿਲੇ ਸਾਨੂੰ ਇੱਕ ਲੈਟਰ ਆਈ ਸੀ ਸੋ ਵੀਕ ਦੇ ਵਿੱਚ ਵਿੱਚ ਹੀ ਕਿਉਂਕਿ ਬਾਈ ਮੰਥਲੀ ਵੀ ਚੱਲ ਰਹੇ ਸੀ ਨਾਲ ਦੀ ਨਾਲ ਸਾਡੇ ਜੋ ਫੈਕਲਟੀ ਮੈਂਬਰ ਸੀਗੇ ਗਾਈਡ ਤੇ ਬੈਕ ਸੀ ਉਹਨਾਂ ਨੇ ਬੜੀਆਂ ਐਫਰਟ ਲਗਾਈਆਂ ਔਰ ਸਾਰੇ ਬੱਚਿਆਂ ਨੂੰ ਜਿਹੜਾ ਇਨਵੋਲ ਕੀਤਾ ਕਿਉਂਕਿ ਹਦਾਇਤ ਸੀਗੀ ਕਿ ਇਹਦੇ ਵਿੱਚ ਹਰ ਬੱਚਾ ਵਿਸ਼ਾ ਫੇਅਰ ਦੇ ਵਿੱਚ ਜਿਹੜਾ ਆ ਉਹ ਪਾਰਟਿਸਪੇਟ ਕਰੇਗਾ ਸੋ ਬੱਚਿਆਂ ਨੇ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਈ ਹੈ ਔਰ ਇੱਧਰ ਸਾਡੇ ਕੋਲੇ ਜਿਹੜਾ ਐਸਓਈ ਹੈਗਾ ਵਿੰਗ ਹੈ ਇੱਥੇ 9ਵੀਂ ਤੋਂ 12ਵੀਂ ਹੈ ਔਰ ਸਾਰੀਆਂ ਕਲਾਸਿਸ ਇਨਵੋਲਡ ਹੈ ਜਿਹੜੇ ਬੱਚਿਆਂ ਨੂੰ ਅਸੀਂ ਦਿੱਤੇ ਸੀਗੇ ਸਬਜੈਕਟ ਦੇ ਨਾਲ ਰਿਲੇਟਡ ਉਹਨਾਂ ਵਿੱਚੋਂ ਹੀ ਬੱਚਿਆਂ ਨੇ ਚੂਜ਼ ਕਰਕੇ ਆਪਣੇ ਲੈਵਲ ਦੇ ਹਿਸਾਬ ਨਾਲ ਕੁਝ ਗਾਈਡ ਅਧਿਆਪਕਾਂ ਦੀ ਹੈਲਪ ਦੇ ਨਾਲ ਬੱਚਿਆਂ ਨੂੰ ਤਿਆਰ ਕੀਤੇ ਸਾਨੂੰ ਕਿਸੇ ਚੀਜ਼ ਦੀ ਲੋੜ ਪਈ ਤਾਂ ਸਾਨੂੰ ਉਹ ਪ੍ਰੋਵਾਈਡ ਵੀ ਕਰਦੇ ਆ ਸਾਨੂੰ ਕਿਸੇ ਚੀਜ਼ ਤੋਂ ਉਹਨਾਂ ਤੋਂ ਕੋਈ ਸ਼ਿਕਾਇਤ ਨਹੀਂ ਹੁੰਦੀ ਵੀ ਉਹ ਬਹੁਤ ਚੰਗਾ ਸਕੂਲ ਹੈ ਜੋ ਸਾਨੂੰ ਪ੍ਰੋਜੈਕਟ ਬਣਾਉਂਦੀ ਸਾਨੂੰ ਕਿਸੇ ਚੀਜ਼ ਦੀ ਮਦਦ ਕਰਦਾ ਪਿਆ ਸਾਨੂੰ ਕੁਝ ਅੱਗੋਂ ਫਿਊਚਰਲੀ ਸਿਖਾਉਂਦੇ ਪਿਆ ਵੀ ਸਾਨੂੰ ਕੀ ਕਰਨਾ ਚਾਹੀਦਾ ਕੀ ਨਹੀਂ ਕਰਨਾ ਚਾਹੀਦਾ ਮੈਂ ਬਹੁਤ ਥੈਂਕਫੁਲ ਹਾਂ ਪ੍ਰਿੰਸੀਪਲ ਮੈਮ ਲਈ ਜੋ ਸਾਨੂੰ ਇਹ ਸਭ ਕੁਝ ਸਿਖਾਉਂਦੇ ਨੇ ਬੱਚਾ ਨੇ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ ਆ ਔਰ ਬੱਚੇ ਐਕਸਾਈਟਿਡ ਵੀ ਬਹੁਤ ਸੀਗੇ ਜਦੋਂ ਅਸੀਂ ਉਹਨਾਂ ਨੂੰ ਅਨਾਉਂਸ ਕੀਤਾ ਕਿ ਤੁਹਾਡੀ ਜਿਹੜੀ ਐਗਜ਼ਿਬਿਸ਼ਨ ਸਾਇੰਸ ਐਗਜ਼ਿਬਿਸ਼ਨ ਲੱਗਣ ਜਾ ਰਹੀ ਆ ਔਰ ਬੱਚਿਆਂ ਨੇ ਵੱਧ ਚੜ ਕੇ ਇਹਦੇ ਪਿੱਛੇ ਹਸ ਲਿਆ ਔਰ ਮੈਂ ਤਨਮਾਦ ਕਰਦੀ ਆ ਪ੍ਰਿੰਸੀਪਲ ਮੈਮ ਦਾ ਜਿਨ੍ਹਾਂ ਨੇ ਸਾਨੂੰ ਸਾਇੰਸ ਐਗਜ਼ੀਬਿਸ਼ਨ ਦਾ ਔਰ ਡਿਪਾਰਟਮੈਂਟ ਦਾ ਕਿ ਸਾਇੰਸ ਐਗਜ਼ੀਬਿਸ਼ਨ ਜਿਹੜੀ ਲਗਵਾ ਕੇ ਬੱਚਾਂ 'ਚ ਨਵੀਂ ਜਿਹੜੀ ਕ੍ਰੀਏਟੀਵਿਟੀ ਆ ਉਹ ਉਤਪੰਨ ਕੀਤੀ ਹੈ ਹੋ ਸਕਤੀ ਸ਼ਕਤੀ ਤੋਂ ਪਰੇ ਜਿਹੜਾ ਉਹਨਾਂ ਨੇ ਬਿਯੋਂਡ ਸਾਡੀ ਐਕਸਪੈਕਟੇਸ਼ਨ ਉਹਨਾਂ ਨੇ ਆਪਣੀ ਜਿਹੜਾ ਯੋਗਦਾਨ ਆ ਉਸ ਐਗਜ਼ੀਬਿਸ਼ਨ ਦੇ ਵਿੱਚ ਪਾਇਆ ਆ ਔਰ ਬੜੇ ਅੱਛੇ-ਅੱਛੇ ਜਿਹੜੇ ਮਾਡਲ ਆ ਬੜੀ ਮਿਹਨਤ ਕਰਕੇ ਜਿਹੜਾ ਆ ਬਣਾ ਕੇ ਲੈ ਕੇ ਆਏ ਨੇ ਇਹਨਾਂ ਨੂੰ ਆਈਡੀਆਜ਼ ਦਿੱਤੇ ਨੇ ਅੱਛੇ ਅਲੱਗ-ਅਲੱਗ ਜਿਵੇਂ ਸਕ੍ਰੈਪ ਬੁੱਕ ਦੇ ਵਿੱਚ ਤੁਸੀਂ ਬਣਾ ਸਕਦੇ ਹੋ ਕਿਸੇ ਚਾਰਟ ਦੇ ਵਿੱਚ ਤੁਸੀਂ ਜਿਹੜਾ ਆ ਕਿਸੇ ਟੌਪਿਕ ਨੂੰ ਰਿਪਰੈਜ਼ੈਂਟ ਕਰ ਸਕਦੇ ਹੋ ਜਾਂ ਕੋਈ ਵਰਕਿੰਗ ਮਾਡਲ ਜਾਂ ਸਟਿਲ ਮਾਡਲ ਕਿਸੇ ਵੀ ਅਸੀਂ ਹਰੇਕ ਤਰ੍ਹਾਂ ਦੇ ਬੱਚਿਆਂ ਨੂੰ ਆਪਸ਼ਨ ਜਿਹੜੀ ਮੈਕਮੇ ਵੱਲੋਂ ਮਿਲੀ ਸੀਗੀ ਔਰ ਉਹ ਬੱਚਿਆਂ ਨੂੰ ਅਸੀਂ ਗਾਈਡਲਾਈਨਸ ਦੇ ਕੇ ਤੇ ਬੱਚਿਆਂ ਨੇ ਜਿਹੜਾ ਆ ਇਹਨੂੰ ਬਖੂਬੀ ਜਿਹੜਾ ਨਿਭਾਇਆ